ਇੱਕ ਤੇਈ ਅਪ੍ਰੈਲ ਅ, ਅ, ਨੂੰ ਇੱਕ ਅ, ਸਵੇਰੇ ਚਾਰ ਸਵਾ ਚਾਰ ਵਜੇ ਇੱਕ ਵਕੂਆ ਹੋਇਆ ਸੀ, ਜਿਹਦੇ ਵਿੱਚ ਕਿ ਇੱਕ doctor ਅ, ਜੋ ਕਿ ਅਜੀਤਵਾਲ ਥਾਣੇ ਦੇ ਵਿੱਚ ਰਹਿੰਦੇ ਸਨ, ਉਹਨਾਂ ਦੇ ਘਰ ਦੇ ਵਿੱਚ ਕੁਝ ਲੋਕਾਂ ਨੇ ਅ, ਅੰਦਰ ਜਾ ਕੇ ਉਹਨਾਂ ਨੂੰ ਅ, ਇੱਕ ਪਿਸਤੌਲ ਨੁਮਾ ਚੀਜ਼ ਦਿਖਾ ਕੇ ਉਹਨਾਂ ਦੇ ਅ, ਅ, ਜੋ ਕੁਝ ਗਹਿਣੇ ਅਤੇ ਕੁਝ ਨਕਦੀ ਜਿਹੜੀ ਹੈਗੀ ਉਹ ਚੋਰੀ ਕੀਤੀ ਸੀ। ਅਤੇ ਇਸ ਦੇ ਉੱਪਰ ਪਰਚਾ ਨੰਬਰ ਜਿਹੜਾ ਪੱਚੀ ਦੋ ਹਜ਼ਾਰ ਚੌਵੀ ਦੇ ਵਿੱਚ, ਪੱਚੀ ਬਟਾ ਚੌਵੀ ਅ, ਥਾਣਾ ਅਜੀਤਵਾਲ ਵਿੱਚ ਦਰਜ ਕੀਤਾ ਗਿਆ ਸੀਗਾ। ਇਹਦੀ ਤਫਤੀਸ਼ ਕਰਦੇ ਹੋਏ ਸੀਆਈਏ ਦੀ ਟੀਮ, ਆਪਣੇ ਡੀਐਸਪੀ ਸਾਹਿਬ ਅ, ਅ, ਨਿਹਾਲ ਸਿੰਘ ਵਾਲਾ, ਐਸਐਚਓ ਅਜੀਤਵਾਲ, ਐਸਪੀਡੀ ਸਾਹਿਬ ਦੀ ਕਮਾਂਡ ਦੇ ਵਿੱਚ ਇੱਕ ਵੱਖਰੀਆਂ ਵੱਖਰੀਆਂ ਟੀਮਸ ਬਣਾ ਕੇ ਇਹਨਾਂ ਦੇ ਉੱਪਰ ਇਹਨਾਂ ਨੇ ਕੰਮ ਕੀਤਾ ਅਤੇ ਕੰਮ ਕਰਕੇ ਫਾਈਨਲੀ ਜਿਹੜੇ ਹੈਗੇ ਤਿੰਨ ਲੋਕ ਜਿਹੜੇ ਉਸ ਇਨਸੀਡੈਂਟ ਵਿੱਚ ਇਨਵੋਲਵ ਸੀ, ਉਹਨਾਂ ਸਾਰਿਆਂ ਨੂੰ ਅਰੈਸਟ ਕਰ ਲਿਆ, ਜਿਨ੍ਹਾਂ ਵਿੱਚੋਂ ਕਿ ਦੋ ਜਿਹੜੇ ਅਰੈਸਟ ਹੋਏ ਹੈਗੇ ਨੇ, ਅਸ਼ਵਨੀ ਕੁਮਾਰ ਅਤੇ ਰਚਵੰਤ ਸਿੰਘ। ਇਹਨਾਂ ਦੋਨਾਂ ਦਾ ਪੁਰਾਣਾ ਕ੍ਰਿਮੀਨਲ ਹਿਸਟਰੀ ਵੀ ਹੈ ਅਤੇ ਇੱਕ ਜਿਹੜਾ ਹੈਗਾ ਉਹਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਇਸ ਤੋਂ ਇਲਾਵਾ ਜੇ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਉਸ ਟਾਈਮ ਦੇ ਉੱਪਰ ਮੌਕੇ ਦੇ ਉੱਪਰ ਜਿਹੜੀ ਇਹ ਅ, ਅ, ਜਿਹੜੀ ਹੈ ਮ, ਚੋਰੀ ਕੀਤੀ ਸੀ, ਉਹਦੇ ਵਿੱਚ ਇਹਨਾਂ ਦੇ ਕੋਲੋਂ ਪੈਂਤੀ ਗ੍ਰਾਮ ਗੋਲਡ ਜਿਹੜਾ ਹੈਗਾ ਗਹਿਣੇ ਉਹ ਬਰਾਮਦ ਹੋ ਚੁੱਕੇ ਨੇ। ਇਸ ਤੋਂ ਇਲਾਵਾ ਜੋ ਦੋ ਚੂੜੀਆਂ ਜਿਹੜੀਆਂ ਕਿ ਆਰਟੀਫੀਸ਼ੀਅਲ ਸੀਗੀਆਂ, ਉਹ ਬਰਾਮਦ ਹੋ ਚੁੱਕੀ ਹੈ ਅਤੇ ਜਿਹੜੇ ਮੌਕੇ ਦੇ ਵਿੱਚ ਇਸਤੇਮਾਲ ਕੀਤਾ ਗਿਆ ਮੋਟਰਸਾਈਕਲ ਸੀ, ਉਹ ਵੀ ਬਰਾਮਦ ਹੋ ਚੁੱਕਾ ਤੇ ਟੋਏ ਪਿਸਟਲ ਜਿਹੜਾ ਇਸਤੇਮਾਲ ਕੀਤਾ ਗਿਆ ਸੀ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਚੁੱਕਾ।
ਸਰ, ਇਹ ਚਾਰ ਜਣੇ ਸੀਗੇ ਲੁੱਟ ਦੀ ਵਾਰਦਾਤ ਵਿੱਚ?
ਇਹ ਚਾਰ ਜਾਣੇ ਹੈਗੇ ਨੇ, ਚੌਥਾ ਬੰਦਾ ਆਇਡੈਂਟੀਫਾਈਡ ਹੈ ਤੇ ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਇਹ ਪੂਰਾ ਕੰਪਲੀਟ ਕਰ ਦਿਆਂਗੇ।
ਸਰ, ਇਹਨਾਂ ਨੇ doctor ਨੂੰ ਕਿਵੇਂ ਆਇਡੈਂਟੀਫਾਈ ਕੀਤਾ?
ਰਹਿਣ ਵਾਲੇ ਨਾ ਉਹਦਾ ਕੀ ਹੈ ਜੀ?
ਮੈਂ ਹਜੇ ਡਿਸਕਲੋਜ਼ ਨਹੀਂ ਕਰਨਾ ਚਾਹਾਂਗਾ, ਇੱਕ ਵਾਰੀ ਅਰੈਸਟ ਕਰਕੇ ਉਸ ਤੋਂ ਬਾਅਦ ਹੀ।
ਸਰ, ਇਹਨਾਂ ਨੇ doctor ਨੂੰ ਕਿਵੇਂ ਆਇਡੈਂਟੀਫਾਈ ਕੀਤਾ? ਪਹਿਲਾਂ ਜਾਣਦੇ ਸੀ?
ਇਹ ਨਹੀਂ, ਇਹ ਪਹਿਲੇ ਨਹੀਂ ਜਾਣਦੇ ਸੀਗੇ, ਪਰ ਇਹਨਾਂ ਦਾ ਇੱਕ ਦੋਸਤ ਹੈਗਾ ਜਿਹੜੇ ਜਿਹਦੇ ਬਾਰੇ ਦੱਸ ਰਹੇ ਹੈਗੇ ਨੇ ਵੀ ਉਹ ਇਹਨਾਂ ਦੇ ਕੋਲ doctor ਕੋਲ ਜਾਂਦਾ ਸੀਗਾ ਔਰ ਉਹਨੇ ਇਹਨਾਂ ਨੂੰ ਦੱਸਿਆ ਸੀ ਵੀ doctor ਦੇ ਕੋਲ ਇੱਦਾਂ ਜਿਹੜੇ ਹੈਗੇ ਉਹਦੇ ਘਰ ਦੇ ਵਿੱਚ ਦੋ ਹੀ ਲੋਕ ਹੁੰਦੇ ਨੇ ਤੇ ਜੇ ਤੁਸੀਂ ਇੱਦਾਂ ਕਰੋ ਤਾਂ ਤੁਹਾਨੂੰ ਕਾਫੀ ਕੁਝ ਉਹਦੇ ਘਰੋਂ ਮਿਲ ਸਕਦਾ ਹੈਗਾ। ਅਤੇ ਇਹਨਾਂ ਨੇ ਜਿਸ ਦਿਨ ਇਹ ਇਨਸੀਡੈਂਟ ਹੁੰਦਾ, ਉਸ ਤੋਂ ਦੋ ਦਿਨ ਪਹਿਲਾਂ ਵੀ ਇਹ ਸਵੇਰੇ ਇੱਦਾਂ ਹੀ doctor ਦੇ ਘਰ ਗਏ ਸੀ ਰੇਕੀ ਕਰਨ ਦੇ ਲਈ। ਉਸ ਟਾਈਮ ਵੀ doctor ਸਾਹਿਬ ਤੋਂ ਉਹਨਾਂ ਨੇ ਦਰਵਾਜ਼ਾ ਖੁਲਵਾ ਕੇ ਘਰ ਦੇ ਅੰਦਰ ਗਏ, ਸ਼ਾਮ ਅ, ਮਤਲਬ ਉੱਥੇ ਜਾ ਕੇ ਇਹਨਾਂ ਨੇ ਦਵਾਈ ਲੈ ਕੇ ਵਾਪਸ ਆਏ ਹੈਗੇ ਆ। ਤਾਂ ਇਹਨਾਂ ਨੇ ਪਹਿਲੇ ਹੀ ਦੋ ਦਿਨ ਪਹਿਲਾਂ ਇਹਨਾਂ ਨੇ ਰੇਕੀ ਵੀ ਕੀਤੀ ਸੀ ਅ, ਆਪਣੇ ਜਿਹੜੇ doctor ਹੈਗੇ ਜਿਨ੍ਹਾਂ ਦੇ ਘਰ ਦੇ ਵਿੱਚ ਉਹ ਚੋਰੀ ਹੋਈ ਹੈ।
ਇਹ ਰਹਿਣ ਵਾਲੇ ਕਿੱਥੋਂ ਦੇ?
ਇਹ ਰਹਿਣ ਵਾਲੇ ਮੋਗਾ ਦੇ ਹੈਗੇ।
ਸਰ, ਦੱਸਣ ਵਾਲਾ ਮਾਸਟਰਮਾਈਂਡ ਪਕੜਿਆ ਗਿਆ ਜਾਂ ਨਹੀਂ?
ਦੱਸਣ ਵਾਲਾ ਮਾਸਟਰਮਾਈਂਡ ਹਜੇ ਨਹੀਂ ਫੜਿਆ ਗਿਆ ਹੈਗਾ, ਆਪਾਂ ਜਲਦੀ ਉਹਨੂੰ ਵੀ ਫੜ ਕੇ ਆਪਾਂ ਕਾਰਵਾਈ ਕਰਨਾ ਪੂਰੀ ਕਰਾਂਗੇ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਜਿਹੜਾ ਦੇ ਬੈਕਵਰਡ ਫਾਰਵਰਡ ਲਿੰਕੇਜਸ ਉਹ ਸਾਰੀ ਕੰਪਲੀਟ ਕਰ ਦਿੱਤੀ।
ਸਰ, ਪਹਿਲੇ ਵੀ ਕੋਈ ਵਾਰਦਾਤ ਕੀ ਹੈ इन लोगों ने?
ਇਹਨਾਂ ਵੀ ਇਹਨਾਂ ਵਿੱਚੋਂ ਦੋ ਜਿਹੜੇ ਹੈਗੇ ਨੇ ਅਕਿਊਜ਼ਡ ਹੈਗੇ ਨੇ, ਉਹਨਾਂ ਵਿੱਚੋਂ ਇੱਕ ਅਕਿਊਜ਼ਡ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਕਾਫੀ ਜ਼ਿਆਦਾ ਹੈਗੀ, ਤਿੰਨ ਪਰਚੇ ਉਹਦੇ ਉੱਪਰ। ਦੂਸਰਾ ਜਿਹੜਾ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਰਚ ਰਚਵੰਤ ਸਿੰਘ ਹੈਗਾ, ਉਹਦੇ ਉੱਪਰ ਵੀ ਪੁਰਾਣੇ ਅ, ਚੋਰੀ ਦੇ ਪਰਚੇ ਹੈਗੇ।
ਸਰ, ਇਹ ਮੋਟਰਸਾਈਕਲ ਜਿਹੜਾ ਵਰਤਿਆ
ਸਰ, doctor ਵਾਰਦਾਤ ਵਾਲੇ ਦਿਨ doctor ਨੇ ਸੋਨਾ ਦੱਸਿਆ ਸੀਗਾ ਚੋਰੀ ਹੋਇਆ। ਅੱਜ ਜਦੋਂ ਤਫਤੀਸ਼ 'ਚ ਸਾਹਮਣੇ ਆਇਆ ਵੀ ਉਹ ਆਰਟੀਫੀਸ਼ੀਅਲ ਨਿਕਲਿਆ।
ਨਹੀਂ, ਦੋ ਦੋ ਗਹਿਣੇ ਹੈਗੇ ਨੇ ਇਹਦੇ ਵਿੱਚ। ਆਪ ਜੀ ਦੇਖਣਗੇ ਟੋਪਸ ਹੈਗੇ ਨੇ ਤੇ ਉਹ ਆਪਣੇ ਓਰੀਜਨਲ ਹੈ ਅਤੇ ਜਿਹੜਾ ਬਾਕੀ ਜਿਹੜੀ ਚੂੜੀਆਂ ਹੈਗੀਆਂ, ਉਹ ਜਿਹੜੀਆਂ ਹੈਗੀਆਂ ਉਹ ਆਰਟੀਫਿਸ਼ੀਅਲ।
ਸਰ, ਮੋਟਰਸਾਈਕਲ ਜਿਹੜਾ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ, ਉਹ ਚੋਰੀ ਦਾ ਜਾਂ ਇਹਨਾਂ ਦਾ?
ਆਪਾਂ ਹਜੇ ਵੈਰੀਫਾਈ ਕਰ ਰਹੇ ਹਾਂ।